ਇਹਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨੈਚਿੰਗ ਦੀ ਜਾਂ ਵਾਲੀਆਂ ਸਨੈਚਿੰਗ, ਬਜ਼ੁਰਗ ਔਰਤਾਂ ਤੋਂ ਜਾਂ ਦੂਸਰੀਆਂ ਔਰਤਾਂ ਤੋਂ ਇੱਦਾਂ ਦੀਆਂ ਵਾਰਦਾਤਾਂ ਹੋਈਆਂ, ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜ੍ਹੀ ਦਹਿਸ਼ਤ ਪੈਂਦੀ ਹੈ ਅਤੇ ਸੈਂਸ ਆਫ ਸਿਕਿਉਰਿਟੀ ਦੀ ਥੋੜ੍ਹੀ ਨਾ ਫੀਲਿੰਗ ਘਟਦੀ ਹੈ ਉਹਦੇ 'ਚ। ਅਤੇ ਇਹਦੇ ਵਿੱਚ ਪਿੱਛੇ ਜਿਹੇ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ 'ਤੇ 17 ਤਰੀਕ ਨੂੰ, ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:15 ਵਜੇ ਗੁੱਗੂ ਦੇ ਹੋਸਪਿਟਲ ਦੇ ਨਜ਼ਦੀਕ ਉਹਦੀ ਵਾਲੀ ਹੋਈ ਸੀ, ਉੱਥੋਂ ਸਨੈਚ ਹੋਈ। ਫਿਰ ਉੱਥੋਂ ਥੋੜ੍ਹਾ ਅਸੀਂ ਐਕਟਿਵ ਹੋਏ, CCTV ਖੰਗਾਲੇ ਸਾਰੇ ਆਪਾਂ ਦੇਖੇ ਅਤੇ ਉਹ ਤੋਂ ਬਾਅਦ ਵਿੱਚੋਂ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਅਤੇ ਇੱਕ ਪ੍ਰਭਜੋਤ ਖਾਨ ਫਤਿਹ ਕਿਲ੍ਹਾ ਲਾਲ ਸਿੰਘ ਦੇ ਅਸੀਂ ਦੋ ਨੌਜਵਾਨ ਇਹਦੇ 'ਚ ਗ੍ਰਿਫਤਾਰ ਕੀਤੇ। ਗ੍ਰਿਫਤਾਰ ਕਰਕੇ ਪਹਿਲੇ ਤਾਂ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ, ਕਿਉਂਕਿ ਏਰੀਆ ਸਿਵਲ ਲਾਈਨ ਦੇ ਏਰੀਏ 'ਚ ਵੀ ਹੋਈਆਂ ਨੇ। ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ। ਇਹਦੇ 'ਚ CIA ਵਾਲੇ ਵੀ ਇਨਵੋਲਵ ਹੋਏ। ਅਸੀਂ ਸਾਰਿਆਂ ਦੀ ਮਤ ਲਾ ਕੇ ਟੀਮ ਵਰਕ, ਸਾਹਿਬ ਨੇ ਸਾਰਿਆਂ ਨੂੰ ਆਪਣੇ ਆਪਣੇ SSP ਸਾਹਿਬ ਨੇ ਡਿਊਟੀਆਂ ਵੰਡਤੀਆਂ, ਤੁਸੀਂ ਕਿਹੜਾ ਏਰੀਆ, ਤੁਸੀਂ ਕਿਹੜਾ। ਉਹ ਵੀ SSP ਸਾਹਿਬ ਵੀ ਇਸ ਕਹਿੰਦੇ ਕਿ ਬਈ ਇਹ ਕਰਨੀ ਹੀ ਕਰਨੀ ਹੈ ਟਰੇਸ, ਕੁਛ ਹੋ ਜਾਵੇ। ਉਹ ਟੀਮਾਂ ਬਣ ਗਈਆਂ ਜੀ। ਫਿਰ ਜਦੋਂ ਇਸ ਨੂੰ ਅਸੀਂ ਟਰੇਸ ਕੀਤਾ, ਫੜ ਲਿਆ ਉਹਨੂੰ, ਫਿਰ ਅਸੀਂ ਪੁੱਛਗਿੱਛ ਕੀਤੀ ਅਤੇ ਪੁੱਛਗਿੱਛ 'ਚ ਆਪਣਾ ਉਹਨੇ ਮੰਨੀਆਂ ਵਾਰਦਾਤਾਂ, ਪੰਜ ਕੁ ਦੇ ਕਰੀਬ ਸਿਵਲ ਲਾਈਨ ਦੀਆਂ ਵਾਰਦਾਤਾਂ ਮੰਨੀਆਂ। ਉਹਦੇ ਵਿੱਚ ਇੱਕ 'ਚ ਚੈਨੀ ਗਈ ਸੀ ਜੀ, ਉਹਦੇ 'ਚ 2 ਤੋਲੇ ਦੇ ਕਰੀਬ ਚੈਨੀ ਗਈ ਸੀ, ਇੱਕ ਦੇ ਹੋਰ ਮਾਤਾ ਦੀ ਵਾਲੀ ਗਈ ਸੀ, ਹੋਰ ਚਾਰ ਦੀਆਂ ਤਿੰਨ ਵਾਲੀਆਂ ਗਈਆਂ ਸੀ, ਇਹਨਾਂ ਦੀ ਇੱਕ ਮਾਤਾ ਦੀ ਵਾਲੀ ਗਈ ਸੀ, ਹੋਰ ਪੰਜ, ਟੋਟਲ ਪੰਜ ਵਾਲੀਆਂ ਦੀ ਉਹਨੇ ਵਾਰਦਾਤਾਂ ਮੰਨੀਆਂ। ਫਿਰ ਜਦੋਂ ਮਜ਼ੀਦ ਪੁੱਛਗਿੱਛ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ, ਕਿੱਥੇ ਕਰਦੇ ਹੋ, ਉਹਨੇ ਫਿਰ ਦੱਸਿਆ ਕਿ ਇੱਥੇ ਇੱਕ ਸ਼ਹਿਰ ਦਾ ਇੱਕ ਜੁਐਲਰ ਹੈ। ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ, ਅਸੀਂ ਉਹਨਾਂ ਨੂੰ ਇੱਕ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਈਨ ਵਾਲੇ ਮੁਕੱਦਮੇ 'ਚ, ਆਪਣੇ ਸਿਟੀ ਵਾਲੇ ਮੁਕੱਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾਲ ਰਹੇ ਹਾਂ ਉਹਦੀ। ਉਹਦੀ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ ਉਹਨੂੰ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਅਤੇ ਉਹ ਤੋਂ ਹੋਰ ਮਜ਼ੀਦ ਅਸੀਂ ਕਰਾਂਗੇ, ਬਰਾਮਦਗੀ ਵੀ ਹੋਏਗੀ, ਪੁੱਛਗਿੱਛ ਹੋਏਗੀ। ਅਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੈਚਰ ਸੀ, ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਨੇ। ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਖਪਤ ਹੋ ਜਾਂਦੀ ਹੈ, ਉਹਨੂੰ ਥੋੜ੍ਹੇ ਪੈਸੇ ਮਿਲ ਜਾਂਦੇ, ਉਹਦਾ ਵੀ ਹੌਸਲਾ ਵੱਧ ਜਾਂਦਾ। ਜਿਸ ਲਈ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡਿਮੋਰਲਾਈਜ਼ ਕਹਿ ਲਓ ਜਾਂ ਦੂਸਰਾ ਕਿ ਉਹ ਇਸ ਪਾਸੇ ਨੂੰ ਪ੍ਰਫੁੱਲਤ ਨਹੀਂ ਹੁੰਦੇ, ਇਹ ਤਰ੍ਹਾਂ ਦਾ ਉਹਨਾਂ ਦਾ ਕੰਮ ਥੋੜ੍ਹਾ ਡਾਊਨ ਹੁੰਦੇ ਨੇ। ਪਰ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ, ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ, ਬੜੇ ਵਧੀਆ ਇੱਥੇ ਬਟਾਲਾ ਸ਼ਹਿਰ ਦੇ ਵਿੱਚ ਜੁਐਲਰ ਐਸੋਸੀਏਸ਼ਨ ਬੜੀ ਤਕੜੀ, ਬੜੇ ਬਹੁਤ ਨਾਮੀ ਜੁਐਲਰਸ ਜਾਂ ਦੂਸਰੇ ਇਸ ਤਰੀਕੇ ਦਾ ਇੱਕ ਦੋ ਇੱਕਾ ਦੁੱਕਾ ਜਿਹੜੇ ਹੁੰਦੇ ਨੇ, ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੁੰਦਾ।
ਟੋਟਲ ਕਿੰਨੀਆਂ ਵਾਰਦਾਤਾਂ ਟਰੇਸ ਹੋਈਆਂ ਜਿਹਦੇ ਵਿੱਚ?
ਵਾਰਦਾਤਾਂ ਇਹਦੇ ਵਿੱਚ 6 ਤੇ 5, 11 ਵਾਰਦਾਤਾਂ ਟਰੇਸ ਹੋਈਆਂ ਜੀ।
ਇਹ ਜਿਹੜੇ ਦੋ ਬਜ਼ੁਰਗ ਫੜੇ ਆ ਜੀ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਔਰ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ?
ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਇਹਨਾਂ ਦੀ ਕੋਈ ਆਈ ਨਹੀਂ, ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਹੈਗੇ ਸੀ ਤੇ ਫੈਮਿਲੀ ਦੇ ਇਹ ਵਿਹਲੇ ਹੀ ਨੇ ਜੀ।
ਕੋਈ ਦੱਸਿਆ ਇਹਨਾਂ ਨੇ ਕਿ ਬਟਾਲੇ 'ਚ ਹੀ ਕਰਦੇ ਸੀ ਕਿ ਆਸ-ਪਾਸ?
ਵਿਹਲੇ ਨੇ, ਬਟਾਲੇ ਦੇ ਬਟਾਲੇ।
ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ?
ਅਜੇ ਤੱਕ ਵੀ ਸਾਡੇ ਕੋਲ ਕਸਟਡੀ 'ਚ ਨੇ ਤੇ ਅਜੇ ਤੇ 11 ਦੇ ਕਰੀਬ ਤੁਹਾਡੀਆਂ, ਹਾਂ, 11 ਹੋ ਗਈ ਸਿਟੀ ਸਿਵਲ ਲਾਈਨ ਦੀ।
ਦੋਨੇ ਆਪਸ ਵਿੱਚ ਦੋਨੋਂ ਨਹੀਂ, ਦੋਨੋਂ ਆਪਸ ਵਿੱਚ ਜਿੱਦਾਂ ਇੱਕ ਹਰਪੁਰੇ ਦਾ।
ਹਾਂ, ਦੋਵਾਂ ਦਾ ਡਿਊਲ ਬਣਿਆ। ਨਹੀਂ, ਯਾਰ ਦੋਸਤ ਨੇ ਜੀ, ਹਾਂਜੀ।
ਇਹ ਜਿਹੜਾ ਸੁਨਿਆਰਾ ਦੀ ਪਛਾਣ,
ਤੇ ਕਿਸ ਤਰ੍ਹਾਂ ਵੇਚਿਆ ਜਾਂਦਾ ਸੀ ਇਹ ਸੋਨਾ ਇਹਨਾਂ ਦਾ?
ਹਾਂਜੀ,
ਜਿਹੜਾ ਸੁਨਿਆਰਾ ਇਸ ਕੇਸ ਦੇ ਵਿੱਚ, ਉਹਨੂੰ ਵੀ ਅਰੈਸਟ ਕਰ ਲਿਆ?
ਉਹਨੂੰ ਵੀ ਅਰੈਸਟ ਕਰਕੇ ਉਹ ਵੀ ਓਪਨ, ਉਹਨੂੰ ਵੀ ਜੇਲ੍ਹ, ਉਹਨੂੰ ਵੀ ਉਜਵਲ ਹਾਂਡਾ ਜੀ, ਇੱਥੋਂ ਸ਼ਹਿਰ ਦੇ ਜੀ।
ਪਛਾਣ ਦੱਸ ਦਿਓ।
ਉਹਨੂੰ ਉਹ ਕਿੰਨਾ ਕੁ ਸਮਾਨ ਲੈ ਚੁੱਕੇ ਜੀ ਹਾਲੇ ਤੱਕ ਚੋਰਾਂ ਕੋਲ?
ਅਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਮਾਨ ਲਗਭਗ ਸਾਰਾ ਉਹਦੇ ਥਰੂ ਹੀ ਹੋਇਆ ਸੀ।
ਜਿਹੜਾ ਉਜਵਲਾ ਹੁੰਦਾ ਜੀ, ਉਹ ਕਿੰਨੀ ਕੁ ਦੇਰ ਤੋਂ ਚੋਰੀ ਦਾ ਸਮਾਨ ਲੈ ਰਿਹਾ?
ਇਹ ਉਜਵਲ ਹਾਂਡੇ ਤੋਂ ਅਜੇ ਅਸੀਂ ਦੂਸਰੇ ਮੁਕੱਦਮੇ ਦੇ ਵਿੱਚ ਪੁੱਛਗਿੱਛ, ਪਹਿਲੇ ਮੁਕੱਦਮੇ ਵਿੱਚ ਤੇ ਅਜੇ ਪੰਜ ਹੀ ਹੋਈਆਂ ਸੀ ਤੇ ਦੂਸਰੇ ਮੁਕੱਦਮੇ ਦੇ ਵਿੱਚ ਵੀ ਅਸੀਂ ਲਿਆ ਰਹੇ ਹਾਂ ਜੀ, ਥੋੜ੍ਹੀ ਦੇਰ 'ਚ ਪਹੁੰਚ ਰਹੇ।
ਇਹ ਸੌਦਾ, ਚੋਰੀ ਦਾ ਸਮਾਨ ਦਾ ਸੌਦਾ ਕਿੱਦਾਂ ਹੁੰਦਾ ਸੀ ਜੀ ਇਹਨਾਂ ਦਾ? ਕਿਵੇਂ ਕਿਵੇਂ ਕਰਦੇ ਸੀ?
ਨਹੀਂ, ਆਪ ਹੀ ਮੈਂ ਤਾਂਹੀਓ ਕਹਿ ਰਿਹਾ ਜੀ ਕਿ ਇਕੱਲਾ ਇਹ ਨਹੀਂ ਸਨੈਚਰ ਹੋਣਗੇ, ਜਿਹੜੇ ਸ਼ਹਿਰ ਦੇ ਦੂਸਰੇ ਸਨੈਚਰ ਹੋਣਗੇ ਸ਼ਾਇਦ, ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫਲਾਣੀ 10 ਪਾ ਦਈਦੀ ਹੈ ਕਿ ਬਈ ਉਹ ਸਮਾਨ ਤੋਲ ਭਾਅ ਜੀ, ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ, ਬਸ ਚੋਰੀ ਦਾ ਮਾਲ ਤੇ ਡਾਂਗਾ ਦਾ ਗੱਜ, ਉਹ ਜਿਹੜੀ ਆਈ ਗੱਲ ਇੱਕ ਸਾਹਮਣੇ, ਉਹ ਚੈਨੀ ਦਾ ਬੜਾ ਔਣੇ ਪੌਣੇ ਦੇ ਰੇਟਾਂ ਦੇ ਵਿੱਚ ਇਹਦੇ ਨਾਲ ਗੱਲ
ਨਹੀਂ, ਤੋਲ ਭਾਅ ਕਿੱਦਾਂ ਕਿਆ ਕਰਦੇ ਹੋਣਗੇ? ਡਾਂਗਾਂ ਦੇ।
ਕੀ ਲੱਗਦਾ ਇਸ ਕੇਸ ਟਰੇਸ ਹੋਣ ਨਾਲ ਪੁਲਿਸ ਤਹਿ ਤੱਕ ਗਈ ਹੈ, ਸੁਨਿਆਰੇ ਤੱਕ ਗਈ, ਕਿੰਨੀ ਕੁ ਠੱਲ ਪਏਗੀ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਨੈਚਿੰਗ ਨੂੰ ਠੱਲ ਪੈਣ ਲਈ?
ਹੋਈ ਸੀ। ਹਾਂਜੀ। ਹਾਂ, ਕਮ ਸੇ ਕਮ ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਨੈਚਰ ਫੜੇ ਜਾਣ ਨਾਲ ਮੈਂ ਕਹਿ ਦੇਵਾਂ ਕਿ ਬਟਾਲੇ ਦੇ ਵਿੱਚ ਠੱਲ੍ਹ ਹੀ ਪੈ ਜਾਊਗੀ, ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ, ਕੁਝ ਅਸਰ ਜ਼ਰੂਰ ਹੋਵੇਗਾ। ਪਲੱਸ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ, ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਬਈ ਜਸਟ ਜਦੋਂ ਫੜੇ ਜਾਈਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁਟਕਾਰਾ ਨਹੀਂ ਹੋਣਾ, ਇਹਨਾਂ ਤੇ ਕੇਸ ਵੀ ਰਜਿਸਟਰਡ ਹੋਣਾ ਤੇ ਬਰਾਬਰ ਦੀ ਉਹਨਾਂ ਨੂੰ ਹਵਾਲਾਤ ਸੇਮ ਪਰਚੇ ਵਿੱਚ ਪੈ ਕੇ ਜਾਵੇਗਾ ਜੀ।
ਸਰ, ਬਾਬੇ ਦਾ ਮੇਲਾ ਆ ਰਿਹਾ, ਲੱਖਾਂ ਸੰਗਤ ਆਉਂਦੀ ਹੈ, ਉੱਥੇ ਇਹੋ ਜਿਹੇ ਸਨੈਚਰਾਂ ਨੂੰ ਜ਼ਿਆਦਾ ਮੌਕਾ ਮਿਲਦਾ।
ਜੀ। ਜੀ। ਸਨੈਚਰ ਦੇ ਨਾਲ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਾਂਗੇ। ਅਸੀਂ ਆਪਣੀਆਂ ਵੀ, ਸਾਡੀਆਂ CIA ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲੱਗੀਆਂ ਨੇ। ਇਸ ਵੇਲੇ 'ਚ ਰਸ਼ ਵਿੱਚ ਤੁਹਾਨੂੰ ਇਨ ਪਾਸਟ ਤੁਸੀਂ ਵੀ ਦੇਖਿਆ ਹੋਣਾ ਕਿ ਸਨੈਚਿੰਗ ਦੀ ਘੱਟ ਤੇ ਚੋਰੀ ਜਿਹੜੀ ਜੇਬ ਕਤਰੇ ਦੀ ਉਹ ਕਾਫੀ ਸ਼ਿਕਾਇਤ ਆ। ਅਸੀਂ ਉਸ ਨੂੰ ਮੱਦੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲੈਨਿੰਗ ਕਰ ਰਹੇ ਹਾਂ ਜੀ।
ਕਿੰਨੇ ਕੁ ਦਾ ਸਮਾਨ?
ਸਮਾਨ ਹੁਣ ਅਸੀਂ ਜੇ ਇਵੈਲੂਏਟ ਅੱਜ ਕੱਲ੍ਹ ਦੇ ਰੇਟਾਂ 'ਚ ਕਰੀਏ ਤਾਂ ਫਿਰ ਕਾਫੀ ਲੱਖਾਂ 'ਚ ਹੀ ਬਣ ਜਾਂਦਾ ਜੀ। ਫਿਰ 11 ਤੇ ਉਹਦੇ 'ਚ ਵਾਲੀਆਂ ਹੋ ਗਈਆਂ ਤੇ ਇੱਕ ਚੈਨੀ ਹੋ ਗਈ, 1.5 ਤੋਲੇ ਦੀ ਤੇ ਇਕੱਲੀ ਚੈਨੀ ਸੀ।
ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।